ਸਤਿਕਾਰਯੋਗ ਕਿਸਾਨ ਵੀਰੋ ਤੇ ਭੈਣੋ, ਸਤਿ ਸ੍ਰੀ ਅਕਾਲ। ਕੁਦਰਤੀ ਖੇਤੀ ਕਿਸਾਨ ਗੁਰਮਿੱਤਰ ਸਿੰਘ। ਪਹਿਲਾਂ ਆਪਾਂ ਦੋ ਵੀਡੀਓ ਵਿੱਚ ਗੱਲ ਕਰ ਚੁੱਕੇ ਹਾਂ। ਇੱਕ ਸੁੱਕੀ ਗੜਾਈ ਸੀਗੀ ਜਿਹਦੇ ਵਿੱਚ ਬਿਲਕੁਲ ਹੀ ਪਾਣੀ ਨਹੀਂ ਸੀ, ਫਿਰ ਬੱਤਰ ਵਾਲੀ ਗੜਾਈ। ਆਪਾਂ ਨੇ ਉਹਦੇ ਵਿੱਚ ਗੱਲ ਕੀਤੀ ਸੀ ਵੀ ਆਪਾਂ ਗਿੱਲੀ ਗੜਾਈ ਵੀ ਕਰ ਸਕਦੇ। ਗਿੱਲੀ ਮਤਲਬ ਜਿਵੇਂ ਖੇਤ ਬੱਤਰ ਨਹੀਂ ਆ, ਉਹ 'ਚ ਗਾਰਾ ਬਣਿਆ ਹੋਇਆ ਤੇ ਬਾਰਿਸ਼ਾਂ ਹੋ ਰਹੀਆਂ ਨੇ, ਆਪਾਂ ਨੂੰ ਲੱਗਦਾ ਆਪਣੀ ਫਸਲ 'ਚ ਨਦੀਨ ਨਾ ਹੋ ਜਾਣ, ਵੀ ਵੀ ਬੱਤਰ ਆ ਨਹੀਂ ਰਿਹਾ ਤੇ ਨਦੀਨ ਵੱਧ ਰਹੇ ਨੇ। ਫਿਰ ਉਹ ਮਤਲਬ ਇਸ ਤਰ੍ਹਾਂ ਦਾ ਹਲ ਆ ਜਿਹੜਾ ਮਿੱਟੀ ਦੇ ਵਿੱਚੇ ਵਿੱਚ ਚੱਲਦਾ। ਅਲੱਗ-ਅਲੱਗ ਭਾਸ਼ਾਵਾਂ 'ਚ ਤਾਂ ਨਾਂ ਹੋਰ ਹੋ ਸਕਦਾ, ਜੇਕਰ ਕਿਸੇ ਇਲਾਕਿਆਂ ਦੇ ਵਿੱਚ ਆਪਾਂ ਇਹਨੂੰ ਕੱਛੂ ਹਲ ਵੀ ਕਹਿ ਦਿੰਦੇ ਹਾਂ ਕਿਉਂਕਿ ਵਿੱਚੇ ਵਿੱਚ ਚੱਲਦਾ। ਖਾਸ ਗੱਲ ਹੈ, ਜਿਵੇਂ ਅੱਜ ਬਾਰਿਸ਼ ਹੋਈ ਹੈ ਸਾਰੇ ਪੰਜਾਬ 'ਚ ਜਾਂ ਕਈ ਇਲਾਕਿਆਂ 'ਚ ਨਹੀਂ ਵੀ ਹੋਈ, ਪਰ ਬਾਰਿਸ਼ ਕਾਫੀ ਜ਼ਿਆਦਾ ਹੋਈ ਹੈ ਤੇ ਖੇਤ ਗਿੱਲਾ ਹੋ ਗਿਆ। ਸੋ ਆਪਾਂ ਇਹਨੂੰ ਦਿਖਾਵਾਂਗੇ। ਇਹਦੀ ਬਣਤਰ ਇਸ ਤਰ੍ਹਾਂ ਦੀ ਆ, ਥੋੜ੍ਹਾ ਜਿਹਾ ਵਿੱਚ ਨੂੰ ਮਤਲਬ ਜਿੱਕਣ ਜਹਾਜ਼ ਦੇ ਹੁੰਦੇ ਨੇ, ਮਤਲਬ ਸਾਈਡਾਂ ਦੇ ਨੂੰ ਫਰਜੇ ਬਹੁਤ ਹੀ ਜ਼ਿਆਦਾ ਟੇਢ ਜਿਹਾ ਬਣਾਇਆ ਪਿਆ ਜਿਹੜੀ ਮਿੱਟੀ ਦੇ ਵਿੱਚ ਹੀ ਵਿੱਚ ਜਾ ਸਕੇ। ਤੇ ਆ ਘਸ ਗਿਆ ਸੀ ਆਪਣਾ, ਫਿਰ ਆਪਾਂ ਨੇ ਹੋਰ ਤਿੱਖਾ ਕਰਾ ਲਿਆ। ਸੋ ਆਪਾਂ ਇਹਨੂੰ ਚਲਾ ਕੇ ਦਿਖਾਵਾਂਗੇ ਕਿਉਂਕਿ ਹਾਲੇ ਆਹ ਜਗ੍ਹਾ ਜਰ ਲੱਗੀ ਹੋਈ ਹੈ, ਮਿੱਟੀ ਚੁੰਬੜੂਗੀ, ਪਰ ਜਦ ਇਹ ਬਿਲਕੁਲ ਸਹੀ ਹੋ ਜਾਂਦਾ ਫਿਰ ਨਹੀਂ ਚੁੰਬੜਦੀ। ਸੋ ਆਪਾਂ ਜਿਹੜੀ ਅੱਜ ਬਾਰਿਸ਼ ਹੋਈ ਹੈ, ਪਹਿਲੀ ਬਾਰਿਸ਼ ਕਹਿ ਸਕਦੇ ਹਾਂ, ਅੱਜ ਸਤਾਈ ਜੂਨ ਦੋ ਹਜ਼ਾਰ ਚੌਵੀ ਦੀ ਬਾਰਿਸ਼ ਹੋਈ ਹੈ। ਸੋ ਖੇਤ ਪੂਰਾ ਗਿੱਲਾ ਜਿੱਥੇ ਚਲਾਉਣਾ। ਪਰ ਆਪਾਂ ਇਹ ਦੱਸਣਾ ਚਾਹੁੰਦੇ ਵੀ ਕੁਦਰਤੀ ਖੇਤੀ ਵਿੱਚ ਗੜਾਈ ਜ਼ਰੂਰੀ ਹੈ ਤੇ ਗੜਾਈ ਦੇ ਨਾਲ ਆਪਾਂ ਨੂੰ ਕਾਫੀ ਲਾਭ ਹੁੰਦੇ ਨੇ, ਨਦੀਨ ਨਹੀਂ ਹੁੰਦੇ ਤੇ ਪਾਣੀ ਦੀ ਡਿਮਾਂਡ ਘਟਦੀ ਹੈ ਤੇ ਫਸਲ ਨੂੰ ਜ਼ਿਆਦਾ ਆਕਸੀਜਨ ਮਿਲਦੀ ਹੈ ਜੜ੍ਹਾਂ ਨੂੰ। ਸੋ ਆਪਾਂ ਇਹਨੂੰ ਚਲਾ ਕੇ ਦਿਖਾਵਾਂਗੇ ਤੇ ਹਲ ਦੀ ਬਣਤਰ ਹੈ, ਕਿਉਂਕਿ ਆਪਣੀ ਤਰਫਾਲੀ ਨਾਲ ਹਰ ਕਿਸਮ ਦਾ ਟੂਲ ਲੱਗ ਜਾਂਦਾ, ਆਪਾਂ ਨੂੰ ਹੱਥੀਂ ਕੰਮ ਕਰਨ ਦੀ ਜ਼ਰੂਰਤ ਨਹੀਂ ਹੁੰਦੀ। ਸੋ ਆਪਾਂ ਇਹਨੂੰ ਕੱਸ ਕੇ ਚਲਾ ਕੇ ਦਿਖਾਉਂਦੇ ਹਾਂ। ਕਿਸਾਨ ਵੀਰੋ, ਪਹਿਲਾਂ ਮੈਨੂੰ ਲੱਗਦਾ ਸੀ ਵੀ ਸਾਡੇ ਜਿਹੜੇ ਬਜ਼ੁਰਗਾਂ ਦਾ ਰਿਕਾਰਡ ਸੀ ਉਹ ਨਹੀਂ ਰੱਖਿਆ ਗਿਆ, ਕਿਉਂਕਿ ਜਿੱਕਣ ਲੋਕ ਜਿਵੇਂ ਬਾਹਰਲੇ ਮੁਲਕਾਂ ਦੇ ਵਿੱਚ ਉਹਨਾਂ ਨੇ ਲੰਬੇ ਸਮੇਂ ਤੱਕ ਆਪਣੀ ਖੇਤੀ ਦਾ ਰਿਕਾਰਡ ਰੱਖਿਆ, ਉਹ ਕਿਵੇਂ ਖੇਤੀ ਕਰਦੇ ਸਨ, ਪਰ ਉਹਨਾਂ ਨੇ ਰਿਕਾਰਡ ਬੜੇ ਸੌਖੇ ਤਰੀਕੇ ਨਾਲ ਰੱਖਿਆ ਸੀਗਾ। ਪਰ ਹੁਣ ਗੱਲਾਂ ਦੇ ਵਿੱਚੋਂ ਗੱਲ ਸਮਝ ਆ ਜਾਂਦੀ ਆ। ਇੱਕ ਵਾਰੀ ਬਜ਼ੁਰਗ ਗੱਲਾਂ ਕਰਦੇ ਸਨ ਫਸਲਾਂ ਨੂੰ ਬੀਜਣ ਬਾਰੇ, ਉਹਦਾ ਫਾਸਲੇ ਬਾਰੇ ਗੱਲ ਕਰਦੇ ਸੀ ਕਿ ਜਿੱਕਣ ਆਮ ਲੋਕ ਪੁਰਾਣੇ ਸਮੇਂ 'ਚ ਡਾਂਗ ਨਾਲ ਰੱਖਦੇ ਸਨ ਕਿਉਂਕਿ ਤੁਰ ਕੇ ਸਫ਼ਰ ਕਰਦੇ ਸਨ। ਸੋ ਅਖਾਣ ਸੀ, ਡਾਂਗੋ ਡਾਂਗ ਕਪਾਹ, ਬੁੱਕਲ ਮਾਰ ਕੇ ਖੇਸੀ ਦੀ ਮੱਕੀ ਵਿੱਚ ਹੀ ਜਾ। ਮਤਲਬ ਤੁਸੀਂ ਮੱਕੀ ਦਾ ਇੰਨਾ ਦੂਰ ਦਾ ਫਾਸਲਾ ਰੱਖਿਆ ਜਾਂਦਾ ਸੀਗਾ ਪੁਰਾਣੀ ਖੇਤੀ 'ਚ ਵੀ ਤੁਸੀਂ ਬੁੱਕਲ ਮਾਰ ਕੇ ਉਹਦੇ ਵਿੱਚ ਹੀ ਲੰਘ ਜਾਓ ਵੀ ਤਾਂ, ਕਿਉਂਕਿ ਜੋ ਵਿਗਿਆਨ ਜਾਂ ਉਹਨਾਂ ਲੋਕਾਂ ਦੀ ਤਕਨੀਕ ਸੀ ਉਹਦੇ ਵਿੱਚ ਇਹ ਸੀਗਾ ਵੀ ਹਰੇਕ ਪੌਦੇ ਨੂੰ ਧੁੱਪਾਂ ਮਿਲਦੀ ਸੀ ਤੇ ਗੜਾਈ ਉਹ ਬੌਲਦਾਂ ਨਾਲ ਵੀ ਕਰਦੇ ਸੀ, ਇਹਨੂੰ ਸੀੜਨਾ ਜਾਂ ਸੀਲਣਾ ਕਹਿੰਦੇ ਸਨ। ਸੋ ਉਸ ਤਰ੍ਹਾਂ ਦੀ ਖੇਤੀ ਸਾਡੇ ਬਜ਼ੁਰਗਾਂ ਦੀ ਸੀ ਤੇ ਬੜੀ ਉਹ ਮਿਹਨਤ ਵਾਲੀ ਖੇਤੀ ਸੀ, ਪਰ ਉਹਦੇ ਵਿੱਚ ਖੁਰਾਕੀ ਤੱਤ ਤੇ ਸਵਾਦ ਪੂਰਾ ਸੀ। ਜਿਵੇਂ ਉਹਨਾਂ ਦੀ ਮੱਕੀ ਸੀ ਉਹਦਾ ਬੜਾ ਸਵਾਦ ਸੀ ਤੇ ਖਾਣ ਦਾ ਵੀ ਤਰੀਕਾ ਵਧੀਆ ਸੀ ਤੇ ਉਹ ਸਿਹਤ ਲਈ ਵੀ ਲਾਭਕਾਰੀ ਸੀ। ਸੋ ਦੇਸੀ ਬੀਜ ਸਨ। ਸੋ ਆਪਾਂ ਨੇ ਜਿਹੜੀਆਂ ਲਾਈਨਾਂ ਨੇ ਇਹਨਾਂ ਦੇ ਵਿੱਚ ਆਪਣੇ ਇੱਕ ਲਾਈਨ ਲੋਬੀਏ ਦੀ ਆ, ਇੱਕ ਮੱਕੀ ਦੀ ਆ, ਤਕਰੀਬਨ ਵਧੀਆ ਜੰਮੀ ਹੋਈ ਆ ਤੇ ਸਾਰੀਆਂ ਲਾਈਨਾਂ 'ਚ ਆ, ਤੇ ਆਪਾਂ ਇਹਦੀ ਗੜਾਈ ਕਰਦੇ ਰਹਾਂਗੇ। ਤੇ ਜਿਵੇਂ ਪੁਰਾਣੀ ਤਕਨੀਕ ਨਾਲ ਬਜ਼ੁਰਗ ਖੇਤੀ ਕਰਦੇ ਸਨ, ਉਹੀ ਡਿਜ਼ਾਈਨ ਤੇ ਦੁਬਾਰਾ ਤੋਂ ਖੇਤੀ ਸ਼ੁਰੂ ਕੀਤੀ ਆ। ਤੇ ਇਹ ਖੇਤੀ ਮੈਨੂੰ ਲੱਗਦਾ ਵੀ ਉਹ ਆਮ ਜਿਹੜੀ ਮੈਂ ਖੇਤੀ ਪਹਿਲਾਂ ਕਰਨ ਲੱਗ ਗਿਆ ਸੀ ਪੱਧਰ ਖੇਤੀ, ਉਹਦੇ ਨਾਲੋਂ ਜ਼ਿਆਦਾ ਵਧੀਆ, ਕਿਉਂਕਿ ਇਹਦੇ ਕਈ ਲਾਭ ਨੇ। ਸੋ ਆਪਾਂ ਇਹਦੀ ਗੱਲ ਵਕਤ ਅੱਗੇ ਕਰਦੇ ਰਹਾਂਗੇ। ਸੋ ਜਿਵੇਂ ਹੁਣ ਅੱਜ ਬਾਰਿਸ਼ ਹੋਈ ਆ, ਆਪਾਂ ਇਹਦੀ ਗੜਾਈ ਕਰਾਂਗੇ ਤੇ ਗੜਾਈ ਨੂੰ ਉਸ ਤਰੀਕੇ ਨਾਲ ਵੀ ਗਿੱਲੀ ਗੜਾਈ ਕਿਵੇਂ ਹੋ ਸਕਦੀ ਹੈ ਕੁਦਰਤੀ ਖੇਤੀ ਸੇ, ਉਹਦੇ ਬਾਰੇ ਗੱਲਬਾਤ ਕਰਦੇ, ਨਾਲੇ ਆਪਾਂ ਤਰਫਾਲੀ ਚਲਾ ਕੇ ਦੇਖਦੇ ਹਾਂ। ਹਾਂਜੀ ਕਿਸਾਨ ਦੋਸਤੋ, ਇਹਨੂੰ ਹੁਣ ਆਪਾਂ ਸ਼ੁਰੂ ਕਰਨ ਲੱਗੇ ਹਾਂ। ਪੂਰਾ ਗਿੱਲਾ ਖੇਤ ਆ, ਜਿੱਕੜ ਮੂਹਰਲਾ ਚੱਕਾ ਤੁਸੀਂ ਦੇਖ ਰਹੇ ਹੋ ਗੁੱਡ ਰਿਹਾ, ਕਿਉਂਕਿ ਇਹਨੇ ਇਸ ਆਪਾਂ ਸਾਈਡ ਦੇ ਬਰਾਬਰ ਤਾਂ ਨਹੀਂ ਜਾ ਰਿਹਾ ਵੀ ਮਿੱਟੀ ਜਿਹੜੀ ਉੱਚੀ ਗਿਰ ਗਈ, ਆਪਣਾ ਬੂਟਾ ਨਾ ਮੱਧਿਆ ਜਾਵੇ, ਇਸ ਲਈ ਤਾਂ ਆਪਾਂ ਦਿਖਾਈ ਰਹੇ ਹਾਂ ਵੀ ਗਿੱਲੀ ਮਿੱਟੀ 'ਚ ਵੀ ਉਹ ਟੂਲ ਨੇ ਜਿਹੜੇ ਕੰਮ ਕਰ ਸਕਦੇ ਨੇ। ਇਸ ਤਰ੍ਹਾਂ ਮਤਲਬ ਜਦੋਂ ਆਪਣੇ ਬੱਤਰ ਨਹੀਂ ਆਉਂਦਾ ਖੇਤ, ਆਪਣੇ ਨਦੀਨਾਂ ਨੂੰ ਛੁਟਕਾਰਾ ਪਾਉਣ ਲਈ ਫਸਲ ਵੱਡੀ ਆ ਤਾਂ ਬੜੇ ਆਰਾਮ ਨਾਲ ਚੱਲ ਪੈਂਦੇ ਨੇ। ਇਹ ਹੁਣ ਜਾਣੀ ਪੂਰਾ ਜਾਣੀ ਖੇਤ ਕਿਉਂਕਿ ਆਪਣਾ ਜ਼ਿਆਦਾ ਮਿੱਟੀ ਚੂਸ ਲੈਂਦਾ, ਸੋ ਗਾਰਾ ਪੂਰਾ ਬਣਿਆ ਹੋਇਆ, ਫਿਰ ਵੀ ਚੱਲ ਰਿਹਾ। ਤੇ ਇਸ ਤਰ੍ਹਾਂ ਉਸ ਸਮੇਂ ਵਿਹਲਾ ਹੋਵੇ ਤੇ ਹੋਰ ਕੰਮ ਨਾ ਹੋਵੇ ਤਾਂ ਗਿੱਲੀ ਗੜਾਈ ਹੋ ਜਾਂਦੀ ਹੈ। ਇਸ ਤੋਂ ਬਾਅਦ ਜਾਣੀ ਇਹਦਾ ਇਹ ਹੁੰਦਾ ਵੀ ਗਿੱਲੀ ਗੜਾਈ ਤੋਂ ਬਾਅਦ ਜਦੋਂ ਬੱਤਰ ਆਉਂਦੀ ਹੈ ਤਾਂ ਦੁਬਾਰਾ ਆਪਣੇ ਦੂਜੇ ਟੂਲਾਂ ਨਾਲ ਕਰਨੀ ਹੈ। ਸੋ ਇਸ ਤਰ੍ਹਾਂ ਆਪਾਂ ਮਤਲਬ ਨਦੀਨਾਂ ਨੂੰ ਰੋਕ ਦਾਂਗੇ, ਮਤਲਬ ਪੰਜ ਦਿਨ ਸੱਤ ਦਿਨ ਮੀਂਹ ਪਿਆ ਨਦੀਨ ਨਾ ਮੱਲ ਜਾਣ, ਤਾਂ ਉਸ ਤਰ੍ਹਾਂ ਆਪਾਂ ਇਹਨਾਂ ਗਿੱਲੀ ਗੜਾਈ ਕਰ ਲੈਂਦੇ ਹਾਂ ਤੇ ਇਹਨੇ ਵਿੱਚੋਂ ਵਿੱਚ ਚੱਲੀ ਜਾਣਾ, ਜਿਹੜੀ ਬਿਲਕੁਲ ਗਾਰੇ ਨੂੰ ਗੁੱਡ ਸਕਦੀ ਆ। ਆਹ ਦੇਖੋ, ਕਿਉਂਕਿ ਇਹਨੂੰ ਹਾਲੇ ਜਰ ਜੁਰ ਜਿਹੀ ਲੱਗੀ ਹੋਈ ਆ, ਉੱਕਣ ਮਤਲਬ ਬਣਿਆ ਨਹੀਂ ਸਹੀ। ਜਦੋਂ ਇਹ ਸਹੀ ਬਣ ਜਾਂਦਾ, ਮਤਲਬ ਤਿਲਕਣ ਹੋ ਜਾਂਦੀ ਮਿੱਟੀ, ਫੇਰ ਤਾਂ ਆਹ ਦੇਖੋ ਪਹਿਲਾਂ ਨਾਲੋਂ ਹੁਣ ਜ਼ਿਆਦਾ ਵਧੀਆ ਚੱਲਣ ਲੱਗ ਗਿਆ ਨਾ। ਆਹ ਦੇਖੋ ਹੁਣ ਥੋੜ੍ਹੀ ਬਹੁਤੀ ਜਰ ਜਿਹੀ ਲਹਿ ਗਈ ਜਿਹੜੀ ਮੂਹਰੇ ਲੱਗੀ ਆ। ਦੇਖੋ ਹੁਣ ਆਪਾਂ ਇਹਦੇ ਦੋ ਗੇੜੇ ਵੀ ਦੇ ਸਕਦੇ ਹਾਂ। ਹੁਣ ਆਪਾਂ ਗੱਭੇ ਤਾਂ ਦੇ ਰਹੇ ਹਾਂ ਵੀ ਆਪਣੇ ਦੂਜੇ ਬੂਟੇ ਤੇ ਗਿੱਲੀ ਮਿੱਟੀ ਨਾ ਗਿਰੇ ਤਾਂ ਕਿ ਉਹਦਾ ਨੁਕਸਾਨ ਨਾ ਹੋਵੇ। ਆਹ ਲਓ, ਮੀਂਹ ਪੈਣ ਤੋਂ ਤੁਰੰਤ ਬਾਅਦ ਕੁਦਰਤੀ ਖੇਤੀ ਵਿੱਚ ਗੜਾਈ ਦਾ ਬਹੁਤ ਲਾਭ ਹੈ। ਸੋ ਬਰੀਕੀਆਂ ਨੂੰ ਆਪਾਂ ਸਮਝਾਂਗੇ। ਜਾਣੀ ਜੇ ਹੁਣ ਗੜਾਈ ਤੋਂ ਤੁਰੰਤ ਮੀਂਹ, ਮਤਲਬ ਤੁਰੰਤ ਮੀਂਹ ਤੋਂ ਤੁਰੰਤ ਬਾਅਦ ਗੜਾਈ ਹੋ ਜਾਵੇ ਤਾਂ ਕੁਦਰਤੀ ਖੇਤੀ 'ਚ ਬੜੇ ਆਰਾਮ ਨਾਲ ਹੋ ਜਾਂਦੀ ਆ। ਸੋ ਆਹ ਦੇਖੋ ਹੁਣ ਜਿਹੜੀ ਆਹ ਗੜਾਈ ਹੋ ਗਈ ਆਪਣੇ ਦੂਜੇ ਹਰੀ ਕ੍ਰਾਂਤੀ ਖੇਤੀ ਮਾਡਲ ਦੇ ਵਿੱਚ ਬੱਤਰ ਆਈ ਤੀ ਹੋ ਸਕਦੀ ਆ, ਕਿਉਂਕਿ ਮਿੱਟੀ ਦਾ ਫਰਕ ਪੈ ਜਾਂਦਾ, ਕਿਉਂਕਿ ਗੁੱਡਿਆ ਗਿਆ ਗੁੱਡਿਆ ਗਿਆ ਨਹੀਂ ਦੁਬਾਰਾ ਪਾਣੀ ਲਊ। ਪਰ ਕੁਦਰਤੀ ਖੇਤੀ ਖੇਤ ਦੀ ਮਿੱਟੀ ਲੰਬੇ ਸਮੇਂ ਤੱਕ ਪਾਣੀ ਸਟੋਰ ਕਰਦੀ ਆ ਤੇ ਆਪਾਂ ਇਹਨੂੰ ਗਿੱਲੀ ਵੀ ਸੰਭਾਲ ਸਕਦੇ ਆ। ਇਸ ਤਰ੍ਹਾਂ ਆਪਾਂ ਗਿੱਲੀ ਗੜਾਈ ਕੀਤੀ ਅੱਜ। ਪਹਿਲਾਂ ਦੋ ਵੀਡੀਓ ਵਿੱਚ ਆਪਾਂ ਸੁੱਕੀ ਬੱਤਰ ਤੇ ਮੀਂਹ ਪੈਣ ਤੋਂ ਤੁਰੰਤ ਬਾਅਦ ਵਾਲੀ ਗੜਾਈ ਕਰ ਸਕਦੇ ਹਾਂ। ਆਹ ਲਓ, ਸੋ ਆਪਾਂ ਤਾਂ ਇਹ ਵੀਡੀਓ ਹੀ ਦਿਖਾਉਣਾ ਸੀਗਾ ਵੀ ਗਿੱਲੀ ਵਾਲੇ ਨੇ, ਕਿਉਂਕਿ ਆਪਾਂ ਤਾਂ ਬੱਤਰ ਆਈ ਤੇ ਕਰਾਂਗੇ। ਹਾਲੇ ਇੰਨਾ ਜ਼ਿਆਦਾ ਨਦੀਨ ਨਹੀਂ ਹੈਗਾ, ਪਰ ਜਾਣੀ ਆਪਣੇ ਕੋਲ ਟੂਲ ਮੌਜੂਦ ਨੇ ਵੀ ਉਹ ਗਿੱਲੀ 'ਤੇ ਕਰ ਸਕਦੇ ਨੇ। ਤੇ ਇਹ ਇਹਨਾਂ ਟੂਲਾਂ ਦੀ ਖਾਸੀਅਤ ਹੋਰ ਹੈ ਵੀ ਇਹ ਸੁੱਕੀ ਮਿੱਟੀ 'ਚ ਬੱਤਰ ਮਿੱਟੀ 'ਚ ਵੀ ਉੱਕਣੇ ਚੱਲਣਗੇ। ਇਸ ਤਰ੍ਹਾਂ ਨੇ ਮਤਲਬ ਉੱਪਰੋਂ ਚੜਾਈ ਕਰ ਦੇਣੀ ਹੈ। ਇਹ ਆਪਾਂ ਆਮ ਪੱਧਰ ਜਗ੍ਹਾ ਚਲਾਈ ਹੈ ਵੀ ਜਿੱਥੇ ਫਸਲ ਨਹੀਂ ਬੀਜੀ ਹੋਈ, ਮਤਲਬ ਖੇਤ ਪਹਿਲਾਂ ਸੁੱਕਾ ਸੀਗਾ। ਤੇ ਜਦੋਂ ਆਪਣਾ ਫਾਲਾ ਚੰਗੀ ਤਰ੍ਹਾਂ ਸਾਫ਼ ਹੋਊਗਾ ਨਾ, ਦੇਖੋ ਇਹਦੇ ਨਾਲ ਮਾਲ ਚਿੰਬੜਦਾ ਹਲੇ, ਕਿਉਂਕਿ ਇਹਦੀ ਸਫਾਈ ਨਹੀਂ ਹੋਈ। ਜਦ ਇਹਦੀ ਸਫਾਈ ਹੋ ਜਾਣੀ ਹੈ ਨਾ, ਫੇਰ ਬਲੇਟ ਵਾਂਗ ਜਾਈ ਜਾਣਾ। ਹਾਲੇ ਪੰਦਰਾਂ ਵੀਹ ਮਿੰਟ ਚੱਲੂ ਇਸ ਤਰ੍ਹਾਂ, ਪੈਰਾਂ ਨਾਲ ਸਾਫ਼ ਕਰੀ ਜਾਣਾ, ਕਿਉਂ ਜਿਹੜਾ ਲੋਹਾ ਉਹਦੀ ਜਰ ਆਪੇ ਸੈੱਟ ਹੋ ਜਾਂਦੀ ਹੈ। ਦੇਖੋ ਹੁਣ ਜਦੋਂ ਸਾਫ਼ ਕਰਕੇ ਚਲਾਉਂਦੇ ਆ ਤਾਂ ਇਹ ਵਧੀਆ ਚੱਲਦਾ, ਪਰ ਕੋਈ ਜ਼ਿਆਦਾ ਪ੍ਰੋਬਲਮ ਨਹੀਂ ਹੈਗੀ, ਸਹੀ ਹੋ ਜਾਂਦਾ ਆਪਣੇ ਆਪ ਹੀ। ਲਓ, ਇਸ ਤਰ੍ਹਾਂ ਕੁਦਰਤੀ ਖੇਤੀ 'ਚ ਆਪਾਂ ਨੇ ਮਿੱਟੀ ਨਾਲ ਜ਼ਿਆਦਾ ਛੇੜਛਾੜ ਵੀ ਨਹੀਂ ਕੀਤੀ, ਆਪਣਾ ਕੰਮ ਵੀ ਕਰ ਲਿਆ ਤੇ ਜਿਹੜੇ ਧਰਤੀ ਉਹਨੂੰ ਵੀ ਪੋਲੀ ਕਰ ਲਿਆ। ਸੋ ਕੁਦਰਤੀ ਖੇਤੀ ਵਿੱਚ ਕਿਸਾਨ ਕੋਲ ਆਪਣੇ ਟੂਲ ਹੋਣੇ ਚਾਹੀਦੇ ਨੇ, ਖੁਦ ਮਿਹਨਤ ਕਰੀਏ ਤਾਂ ਕਿ ਆਪਣੀ ਜ਼ਮੀਨ ਵੀ ਵਧੀਆ ਬਣੇ ਤੇ ਖਰਚੇ ਵੀ ਘੱਟ ਹੋਣ। ਆਪਾਂ ਜਾਣੀ ਆਪਣੀ ਮਿੱਟੀ ਨੂੰ ਮਜ਼ਬੂਤ ਬਣਾਈਏ, ਕਿਉਂਕਿ ਜਿਹੜੇ ਅੱਜ ਦੇ ਸਮੇਂ ਦੀ ਜ਼ਰੂਰਤ ਹੈ ਕਿਸਾਨ ਵੀਰੋ। ਆਪਾਂ ਪਾਣੀ ਬੱਚਤ ਦੀ ਤਾਂ ਗੱਲ ਕਰਦੇ ਰਹਿੰਦੇ ਹਾਂ, ਪਰ ਆਪਾਂ ਪਾਣੀ ਬੱਚਤ ਦਾ ਹੀਲਾ ਨਹੀਂ ਕਰ ਸਕੇ। ਆਪਣੇ ਜਿਹੜੇ ਖੇਤ ਨੇ ਕਿਸਾਨ ਵੀਰੋ, ਜਿਹੜਾ ਆਪਣੇ ਲੈਵਲ ਤੋਂ ਪਾਣੀ ਆਪਾਂ ਕੱਢ ਰਹੇ ਹਾਂ, ਮੈਨੂੰ ਨਹੀਂ ਲੱਗਦਾ ਬਾਰਿਸ਼ਾਂ ਦਾ ਪਾਣੀ ਜਾਂ ਹੋਰ ਕਿਸੇ ਢੰਗ ਨਾਲ ਪਾਣੀ ਉੱਥੇ ਪਹੁੰਚ ਰਿਹਾ। ਤੇ ਇਹ ਵੀ ਆਪਾਂ ਗੱਲ ਮੰਨ ਚੁੱਕੇ ਹਾਂ ਪਾਣੀ ਬਚਾਇਆ ਹੀ ਜਾ ਸਕਦਾ। ਜੇ ਆਪਾਂ ਪਾਣੀ ਨੂੰ ਜਿੱਥੋਂ ਕੱਢਦੇ ਹਾਂ ਉੱਥੇ ਪਹੁੰਚਦਾ ਨਹੀਂ ਹੈਗਾ, ਤਾਂ ਉਹਦੇ ਕੀ ਕਾਰਨ ਨੇ? ਦੋ ਕਾਰਨ ਪੱਕੇ ਨੇ। ਇੱਕ ਤਾਂ ਆਪਣੇ ਸ਼ਹਿਰ ਵੀ ਪੱਕੇ ਹੋ ਚੁੱਕੇ ਨੇ, ਕਿਉਂਕਿ ਸ਼ਹਿਰ ਕਿਤੋਂ ਵੀ ਕੱਚੀ ਜਗ੍ਹਾ ਨਹੀਂ ਮਿਲੂ, ਕਿਉਂਕਿ ਜਦ ਪੱਕ ਸ਼ਹਿਰ ਪੱਕਾ ਹੋ ਗਿਆ ਤਾਂ ਪਾਣੀ ਥੱਲੇ ਨਹੀਂ ਜਾਊਗਾ, ਹੜ੍ਹ ਦੇ ਰੂਪ 'ਚ ਅੱਗੇ ਵਧੂਗਾ। ਫਿਰ ਆਪਣੇ ਪਿੰਡ ਵੀ ਪੱਕੇ ਹੋ ਗਏ, ਗਲੀਆਂ ਨਾਲੀਆਂ ਸਭ ਪੱਕਾ ਹੈ ਤੇ ਖੇਤ ਵੀ ਤਕਰੀਬਨ ਪੱਕੇ ਹੀ ਕਹਾਂਗੇ, ਕਿਉਂ ਜਦੋਂ ਆਪਾਂ ਧਰਤੀ ਨੂੰ ਇਸ ਤਰ੍ਹਾਂ ਡਿਜ਼ਾਈਨ ਕਰਤਾ ਵੀ ਉਹ ਪਾਣੀ ਚੂਸੇ ਨਾ, ਉੱਡੇ ਜਾਂ ਹੜ੍ਹੇ। ਸੋ ਥੋੜ੍ਹਾ ਜਿਹਾ ਮੀਂਹ ਵੱਧ ਪੈਂਦਾ ਤਾਂ ਆਪਣੇ ਧਰਤੀ 'ਤੇ ਹੜ੍ਹ ਆ ਜਾਂਦੇ ਨੇ। ਪਰ ਜਿਹੜੀ ਆਪਣੀ ਕੁਦਰਤੀ ਖੇਤੀ ਹੈ, ਇਹ ਭਾਵੇਂ ਆਪਣੇ ਖੇਤਾਂ 'ਚ ਚਾਰ ਦਿਨ ਵੀ ਬਾਰਿਸ਼ ਹੋਈ ਜਾਵੇ, ਆਪਾਂ ਜਿੱਦਣ ਮੰਨ ਲਓ ਸਵੇਰੇ ਦਸ ਵਜੇ ਹਟੀ ਬਾਰਿਸ਼ ਤਾਂ ਆਪਾਂ ਸ਼ਾਮ ਨੂੰ ਚਾਰ ਪੰਜ ਵਜੇ ਸਬਜ਼ੀ ਤੋੜ ਸਕਦੇ ਹਾਂ, ਪੈਰ ਨਹੀਂ ਧੁਸੂਗਾ। ਜੇ ਧੁਸੂ ਤਾਂ ਆਪਾਂ ਨੂੰ ਉਹਦੀ ਕੋਈ ਪ੍ਰੋਬਲਮ ਨਹੀਂ ਆਊ, ਮਤਲਬ ਉਸ ਤਰ੍ਹਾਂ ਦਾ ਬੈਂਡ। ਹੁਣ ਇਸ ਖੇਤ ਵਿੱਚ ਸੂਖਮ ਜੀਵ, ਛੋਟੇ ਜੀਵ ਆ ਜਾਣੇ, ਕੀੜੇ ਵੀ ਜਿਹੜੇ ਹੁਣ ਮੀਂਹ ਪਏ ਤੇ ਧਰਤੀ ਤੋਂ ਨਿਕਲ ਨਿਕਲ ਉੱਡਦੇ ਨੇ, ਪੰਛੀ ਸ਼ਾਮ ਨੂੰ ਖਾਣ ਆਉਣਗੇ ਹਨੇਰੇ ਟਾਈਮ ਤੇ ਬਹੁਤ ਜਾਣੀ। ਤੇ ਤੁਸੀਂ ਇੱਕ ਵੱਖਰੀ ਤਰ੍ਹਾਂ ਦੀ ਆਵਾਜ਼ ਵੀ ਸੁਣ ਸਕਦੇ ਹੋ ਜੇ ਮੋਬਾਇਲ ਦੇ ਵਿੱਚ ਪਹੁੰਚੇ।
ਤੇ ਆਹ ਜੀਵ ਜਗਤ ਬੋਲ ਰਿਹਾ ਜਿਹੜਾ ਮਿੱਟੀ ਦੇ ਜੀਵ ਜੰਤ ਨੇ। ਸੋ ਆਪਾਂ ਕੁਦਰਤੀ ਖੇਤੀ ਨਾਲ ਵਾਤਾਵਰਨ ਨੂੰ ਬੜੇ ਆਰਾਮ ਨਾਲ ਬਚਾ ਸਕਦੇ ਹਾਂ। ਮਿੱਟੀ ਪਾਣੀ ਖਾਣ ਲੱਗ ਜੂ, ਵਾਤਾਵਰਨ ਸ਼ੁੱਧ ਹੋ ਜੂ, ਕਿਉਂਕਿ ਆਕਸੀਜਨ ਦੀ ਕਮੀ ਆ ਰਹੀ ਹੈ। ਆਪਣੇ ਕੋਲ ਰੁੱਖਾਂ ਦੀ ਗਿਣਤੀ ਤੇਤੀ ਪਰਸੈਂਟ ਚਾਹੀਦੀ ਆ, ਆਪਣੇ ਕੋਲ ਤਿੰਨ ਪਰਸੈਂਟ ਰੁੱਖ ਨੇ। ਉਹਨਾਂ ਦੀ ਕੁਆਲਿਟੀ ਕੀ ਆ, ਦੇਸੀ ਨੇ ਜਾਂ ਕਿਹੜੇ ਨੇ, ਉਹਦੇ ਬਾਰੇ ਵੀ ਬਹੁਤਾ ਆਪਣੇ ਲੋਕਾਂ ਨੂੰ ਪਤਾ ਨਹੀਂ। ਅਸਲ ਵਿੱਚ ਵਿਰਾਸਤੀ ਰੁੱਖ ਜਿਹੜੇ ਆਪਣੇ ਬਜ਼ੁਰਗਾਂ ਨੇ ਲਾਏ ਨੇ, ਆਪਾਂ ਨੂੰ ਉਹ ਰੁੱਖ ਲਾਉਣੇ ਚਾਹੀਦੇ ਨੇ। ਉਹ ਰੁੱਖ ਆਪਣੇ ਵਾਤਾਵਰਨ ਲਈ ਵਧੀਆ ਨੇ ਤੇ ਘੱਟ ਪਾਣੀ ਨਾਲ ਹੋ ਜਾਂਦੇ ਨੇ। ਜੇ ਆਪਾਂ ਸੁੰਦਰਤਾ ਸਜਾਵਟ ਵਾਲੇ ਰੁੱਖ ਲਾਵਾਂਗੇ ਤਾਂ ਉਹਨਾਂ ਦਾ ਜੋ ਆਪਣੇ ਵਿਰਾਸਤੀ ਰੁੱਖਾਂ ਦਾ ਲਾਭ ਆ, ਉਹਨਾਂ ਤੋਂ ਨਹੀਂ ਮਿਲ ਸਕਦਾ। ਸੋ ਵਿਰਾਸਤੀ ਰੁੱਖ ਬੜੇ ਆਰਾਮ ਨਾਲ ਪ੍ਰਾਪਤ ਹੋ ਜਾਂਦੇ ਨੇ, ਆਪਾਂ ਨੂੰ ਉਹ ਲਾਉਣੇ ਚਾਹੀਦੇ ਨੇ। ਪਾਣੀ ਬਚਾਉਣਾ ਚਾਹੀਦਾ, ਕੁਦਰਤੀ ਖੇਤੀ ਨਾਲ ਜੁੜਨਾ ਚਾਹੀਦਾ। ਉਹਦੇ ਨਾਲ ਤੁਹਾਡੀ ਸਿਹਤ ਮਜ਼ਬੂਤ ਬਣੂਗੀ, ਤੁਹਾਡੀ ਰਸੋਈ ਘਰ ਵਿੱਚ ਵਧੀਆ ਭੋਜਨ ਜਾਊ ਤਾਂ ਬਿਮਾਰੀਆਂ ਤੋਂ ਬਚਾਂਗੇ। ਸੋ ਆਪਣੀ ਖੇਤ ਦੀ ਮਿੱਟੀ ਨੂੰ ਮਜ਼ਬੂਤ ਬਣਾ ਲਈਏ ਤਾਂ ਉਤਪਾਦਨ ਵੀ ਕੈਮੀਕਲ ਖੇਤੀ ਨੂੰ ਆਪਾਂ ਵਧੀਆ ਲੈ ਲੈ ਸਕਦੇ ਹਾਂ, ਕਿਉਂਕਿ ਆਪਣੇ ਜਿਹੜੀ ਹੁਣ ਫਸਲਾਂ ਆਪਾਂ ਪੁਰਾਣੇ ਢੰਗ ਨਾਲ ਦੁਬਾਰਾ ਤੋਂ ਸ਼ੁਰੂ ਕੀਤੀਆਂ ਨੇ। ਪਹਿਲਾਂ ਜਿਹੜੇ ਮੇਰੇ ਖੇਤੀ ਦੇ ਡਿਜ਼ਾਈਨ ਸੀਗੇ, ਉਹ ਮੈਂ ਪਹਿਲਾਂ ਵਧੀਆ ਖੇਤੀ ਕਰਦਾ ਸੀ, ਪਰ ਜਦ ਤੋਂ YouTube ਦੇ ਵਿਗਿਆਨੀਆਂ ਦੀਆਂ ਤਕਨੀਕਾਂ ਦੇਖੀਆਂ, ਉਸ ਖੇਤੀ ਵੱਲ ਚਲੇ ਗਿਆ। ਪਰ ਉਹ ਕਹਿੰਦੇ ਵੀ ਕਊਆ ਚਲਾ ਹੰਸ ਕੀ ਚਾਲ ਆਪਣੀ ਵੀ ਭੁੱਲ ਗਿਆ। ਸੋ ਕੰਮ ਹੋਇਆ ਵੀ ਮੈਂ ਪਹਿਲਾਂ ਜਿਹੜਾ ਉਤਪਾਦਨ ਲੈਂਦਾ ਸੀਗਾ ਉਸ ਡਿਜ਼ਾਈਨ ਦੇ ਵਿੱਚ ਜ਼ਿਆਦਾ ਸੀ, ਪਰ ਜਦੋਂ ਮੈਂ ਵੱਖਰੇ ਢੰਗ ਨਾਲ ਕਰਨ ਲੱਗ ਗਿਆ ਤਾਂ ਸਾਰਾ ਉਲਟ ਪੁਲਟ ਹੋ ਗਿਆ, ਝਾੜ ਵੀ ਘਟਿਆ ਤੇ ਪਰੇਸ਼ਾਨੀ ਵੀ ਵਧੀ। ਇਸ ਲਈ ਮੈਂ ਪੁਰਾਣੀ ਜਿਹੜੀ ਬਜ਼ੁਰਗਾਂ ਦੀ ਤਕਨੀਕ ਆ ਪੱਧਰ ਖੇਤੀ, ਉਹਦੇ ਵੱਲ ਹੀ ਆ ਗਿਆ। ਇਹਦੇ ਵੱਖਰੇ ਲਾਭ ਨੇ, ਸੋ ਆਪਾਂ ਇਹਦੇ ਰਿਜ਼ਲਟ ਵੀ ਵਧੀਆ ਕਰਾਂਗੇ। ਤੇ ਖਾਸ ਗੱਲ ਹੈ ਵੀ ਇਹ ਖੇਤੀ ਵਿੱਚ ਮਿਹਨਤ ਹੈ ਤੇ ਸਿਹਤ ਹੈ, ਵਾਤਾਵਰਨ ਹੈ ਤੇ ਅੱਜ ਦੀ ਸਮੇਂ ਦੀ ਜ਼ਰੂਰਤ ਹੈ। ਇਹਦੇ ਨਾਲ ਜੀਵ ਜਗਤ ਨੂੰ ਵੀ ਸਹਾਰਾ ਮਿਲਦਾ, ਪੰਛੀਆਂ ਨੂੰ ਸਹਾਰਾ ਮਿਲਦਾ ਤੇ ਕੁਦਰਤ ਨੂੰ ਬਚਾਉਣ ਵਿੱਚ ਇੱਕ ਵਧੀਆ ਤਰੀਕਾ ਹੋ ਸਕਦਾ। ਸੋ ਆਪਾਂ ਨੂੰ ਆਪਣੇ ਵਾਤਾਵਰਨ ਨੂੰ ਧਿਆਨ 'ਚ ਰੱਖੀਏ ਤੇ ਆਪਣਾ ਭਾਈਚਾਰਾ, ਆਪਣੇ ਦੇਸ਼ ਦੇ ਲੋਕਾਂ ਦੀ ਸਿਹਤ ਦਾ ਆਪਾਂ ਖਿਆਲ ਇਸੇ ਖੇਤੀ 'ਚ ਰੱਖ ਸਕਦੇ ਹਾਂ। ਜੇ ਵਾਤਾਵਰਨ ਤੇ ਪਾਣੀ ਸਭ ਕੁਝ ਬਚਦਾ, ਕਿਉਂਕਿ ਘੱਟ ਤੋਂ ਘੱਟ ਪਾਣੀ ਨਾਲ ਜੇ ਕੋਈ ਖੇਤੀ ਕਰ ਸਕਦਾ ਤਾਂ ਕੁਦਰਤੀ ਖੇਤੀ 'ਚ ਹੋ ਜਾਂਦੀ ਆ, ਕਿਉਂਕਿ ਇੱਥੇ ਮਿੱਟੀ ਬਹੁਤ ਵਧੀਆ ਬਣ ਜਾਂਦੀ ਹੈ ਤੇ ਲੰਬੇ ਸਮੇਂ ਤੱਕ ਸੂਖਮ ਜੀਵ ਜੋ ਮਿੱਟੀ ਵਿੱਚ ਹੁੰਦੇ ਨੇ, ਪਾਣੀ ਸਟੋਰ ਕਰ ਸਕਦੇ ਨੇ। ਸੋ ਇਹ ਖੇਤੀ ਹੀ ਵਾਤਾਵਰਨ ਨੂੰ ਬਚਾਉਣ ਦਾ ਇੱਕੋ ਇੱਕ ਹੱਲ ਹੈ। ਅੱਜ ਨਹੀਂ ਤਾਂ ਕੱਲ੍ਹ ਆਪਾਂ ਨੂੰ ਇਹ ਖੇਤੀ ਨਾਲ ਜੁੜਨਾ ਪੈਣਾ। ਸੋ ਸਾਰੇ ਕਿਸਾਨ ਵੀਰਾਂ ਨੂੰ ਬੇਨਤੀ ਹੈ ਵੀ ਆਪਣੇ ਪਰਿਵਾਰ ਲਈ ਘੱਟ ਤੋਂ ਘੱਟ ਏਰੀਏ 'ਚ ਖੇਤੀ ਸ਼ੁਰੂ ਕੀਤੀ ਜਾਵੇ। ਕਨਾਲ, ਅੱਧੀ ਕਨਾਲ, ਜਿੰਨੀ ਕੁ ਗੁੰਜਾਇਸ਼ ਹੈ, ਜਿੰਨੇ ਕੁ ਆਪਣੇ ਘਰ ਦੀ ਰਸੋਈ ਦੀ ਜ਼ਰੂਰਤ ਹੈ, ਉਹਦੇ ਵਿੱਚ ਆਪਾਂ ਜ਼ਹਿਰ ਮੁਕਤ ਭੋਜਨ ਬੀਜ ਕੇ ਆਪਣੇ ਪਰਿਵਾਰ ਨੂੰ ਦਈਏ ਤੇ ਆਪਣੇ ਦੋਸਤਾਂ ਮਿੱਤਰਾਂ ਨੂੰ ਤੇ ਬਾਜ਼ਾਰ ਨੂੰ, ਤੇ ਤਾਂ ਕਿ ਲੋਕਾਂ ਨੂੰ ਅਸਲੀ ਸਵਾਦ ਤੇ ਅਸਲੀ ਸਿਹਤ ਦਾ ਪਤਾ ਲੱਗ ਸਕੇ। ਸੋ ਇਹ ਖੇਤੀ ਬੜੀ ਗੁਣਕਾਰੀ ਹੈ ਤੇ ਆਪਣੇ ਬਜ਼ੁਰਗਾਂ ਦੀ ਖੇਤੀ ਹੈ। ਤੇ ਜਿਹੜੀ ਖਾਸ ਗੱਲ ਹੈ ਵੀ ਜਿਹੜਾ ਆਪਣੇ ਇਲਾਕੇ ਦੇ ਬਜ਼ੁਰਗਾਂ ਦਾ ਗਿਆਨ ਸੀ, ਉਹਨੂੰ ਆਪਾਂ ਸਾਂਭੀਏ। ਆਪਣੇ ਪੁਰਾਣੇ ਬਜ਼ੁਰਗਾਂ ਤੋਂ ਪੁੱਛੀਏ ਵੀ ਉਹ ਕਿਵੇਂ ਖੇਤੀ ਕਰਦੇ ਸਨ, ਕੀ ਤਕਨੀਕਾਂ ਸਨ, ਉਹ ਤਕਨੀਕਾਂ ਆਪਣੇ ਖੇਤਾਂ 'ਚ ਲਾਗੂ ਕਰਕੇ ਆਪਾਂ ਇਹ ਖੇਤੀ ਨੂੰ ਲਾਭਕਾਰੀ ਬਣਾ ਸਕਦੇ ਹਾਂ। ਤੇ ਭਵਿੱਖ ਦੀ ਖੇਤੀ ਆ ਜੇ ਇਹ ਲੰਬੇ ਸਮੇਂ ਤੱਕ ਚੱਲ ਸਕਦੀ ਆ, ਕਿਉਂਕਿ ਜਿੰਨਾ ਇਹਦੇ ਵਿੱਚ ਪਾਣੀ ਦੀ ਬੱਚਤ ਹੋ ਸਕਦੀ ਆ, ਕਿਸੇ ਖੇਤੀ 'ਚ ਨਹੀਂ ਹੋ ਸਕਦੀ। ਸੋ ਆਪਾਂ ਨੂੰ ਕੁਦਰਤੀ ਖੇਤੀ, ਵਾਤਾਵਰਨ ਬਚਾਉਣ ਵਾਲੀ ਖੇਤੀ ਨਾਲ ਜੁੜਨਾ ਚਾਹੀਦਾ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ੍ਰੀ ਅਕਾਲ।